Phillaur ਮਈਆ ਭਗਵਾਨ ਜੀ ਦੇ ਦਰਬਾਰ ਦੇ ਕੋਲ ਇੱਕ ਆਟੋ ਰਿਕਸ਼ਾ ਅਤੇ ਕਾਰ ਦੀ ਆਪਸ ਵਿੱਚ ਟੱਕਰ ਹੋ ਗਈ। ਪੱਤਰਕਾਰਾਂ ਨਾਲ ਗੱਲ ਕਰਦੇ ਸਮੇਂ ਕਾਰ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਆਪਣੀ ਕਾਰ ਹੌਲੀ ਕਰਕੇ ਇਸ ਮੋੜ ਤੋਂ ਮੋੜ ਰਿਹਾ ਸੀ, ਪਿੱਛੋਂ ਦੀ ਇੱਕ ਆਟੋ ਨੇ ਉਸ ਨੂੰ ਸਾਈਡ ਤੋਂ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਉਸ ਦੀ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਤੇ ਉੱਥੇ ਹੀ ਕੋਲ ਖੜੀ ਰੇਹੜੀ ਵਿੱਚ ਆਟੋ ਜਾ ਵੱਜਾ, ਜਿਸ ਦੇ ਵੱਜਣ ਨਾਲ ਰੇਹੜੀ ਪਲਟ ਗਈ ਅਤੇ ਉਸ ਦਾ ਸਾਰਾ ਸਮਾਨ ਬਿਖਰ ਗਿਆ। ਕਾਰ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਅਤੇ ਉਸ ਦਾ ਪਰਿਵਾਰ ਕਾਰ ਵਿੱਚ ਸਵਾਰ ਸਨ, ਜਿਨ੍ਹਾਂ ਦੇ ਕੋਈ ਸੱਟ ਚੋਟ ਨਹੀਂ ਲੱਗੀ, ਪਰ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਮੌਕੇ ਰਾਹਗੀਰਾਂ ਨੇ ਦੱਸਿਆ ਕਿ ਕਾਰ ਚਾਲਕ ਆਪਣੀ ਸਾਈਡ ਤੇ ਕਾਰ ਮੋੜ ਰਿਹਾ ਸੀ, ਪਿੱਛੋਂ ਆਟੋ ਚਾਲਕ ਨੇ ਉਸ ਨੂੰ ਸਾਈਡ ਮਾਰ ਦਿੱਤੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਕਾਰ ਸਵਾਰ ਨੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਸ ਨੂੰ ਉਸ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਮਾਮਲੇ ਵਿੱਚ ਦੂਜੀ ਧਿਰ ਦੇ ਆਟੋ ਚਾਲਕ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੇਰੀ ਗਲਤੀ ਹੈ, ਮੇਰੇ ਤੋਂ ਆਟੋ ਕੰਟਰੋਲ ਨਹੀਂ ਹੋਇਆ, ਜਿਸ ਨਾਲ ਇਹ ਗੱਡੀ ਵਿੱਚ ਜਾ ਵੱਜਾ ਤੇ ਮੇਰੇ ਲੱਕ ਤੇ ਸੱਟ ਲੱਗੀ ਹੈ। ਤੇ ਇਸ ਦੀ ਸੂਚਨਾ ਮਿਲਦੇ ਹੀ ਥਾਣਾ Phillaur ਤੋਂ ਐਸਆਈ ਜੈ ਗੋਪਾਲ ਉੱਥੇ ਪਹੁੰਚੇ ਅਤੇ ਐਕਸੀਡੈਂਟ ਹੋਏ ਵਾਹਨਾਂ ਨੂੰ ਥਾਣੇ ਲੈ ਕੇ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। Phillaur ਤੋਂ ਅਮਰਜੀਤ ਸਿੰਘ ਮੋਨੂ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਆ?
ਭਾਜੀ, ਮੇਰਾ ਨਾਮ ਫਿਲਿਪਸ ਹੈ ਜੀ।
ਭਾਜੀ, ਕੀ ਚੱਕਰ ਹੋਇਆ?
ਭਾਜੀ, ਮੈਂ ਮਈਆ ਦਰਬਾਰ ਤੋਂ ਇਧਰੋਂ ਪੁਲ ਥੱਲੇ ਦੀ ਗੱਡੀ ਬਿਲਕੁਲ ਸਲੋ ਮੋੜ ਰਿਹਾ ਤੇ ਬੰਦਾ ਨਸ਼ੇ ਨਾਲ ਰੱਜਿਆ ਹੈ, ਇਹਨੇ ਲਿਆ ਕੇ ਟੈਂਪੂ ਮਾਰਿਆ ਵਿੱਚ, ਟੈਂਪੂ ਮਾਰ ਕੇ ਇਹ ਡਿੱਗ ਪਿਆ ਆ ਤੇ ਟੈਂਪੂ ਖਾਲੀ ਚੜ ਗਿਆ ਉਹ ਵਿਚਾਰੇ ਗਰੀਬ ਦੀ ਰੇਹੜੀ ਦੇ ਉੱਤੇ। ਆ ਮੇਰਾ ਨੁਕਸਾਨ ਹੈ, ਛੋਟੇ ਛੋਟੇ ਮੇਰੇ ਆ ਬੱਚੇ ਆ ਵਿੱਚ ਗੱਡੀ ਦੇ ਬੈਠੇ ਸੀ। ਨਸ਼ੇ ਨਾਲ ਰੱਜਿਆ ਹੈ, ਉੱਤੋਂ ਕਹਿ ਰਿਹਾ ਕਿ ਮੇਰੇ ਉੱਤੇ ਗੱਡੀ ਚਾੜ੍ਹਤੀ। ਆਲੇ ਆ ਸਾਰੇ ਬਾਬਾ ਜੀ ਵੀ ਗਵਾਹ ਆ ਲਾਗੇ ਸਾਰੇ ਹੀ, ਇਹਨਾਂ ਸਾਰਿਆਂ ਨੇ ਆਪਣੇ ਅੱਖੀਂ ਵੇਖਿਆ ਆ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ, ਇਹ ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਆ ਜੀ।
ਉਹਦਾ ਜਾਨੀ ਮਾਲੀ ਨੁਕਸਾਨ?
ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈਗਾ ਜੀ।
ਤੇ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਭਾਜੀ ਇਹੀ ਆ, ਹੁਣ ਨਸ਼ਾ ਕਰਕੇ ਗੱਡੀ ਚਲਾਏਗਾ, ਅੱਜ ਤੇ ਮੇਰੀ ਆ, ਕੱਲ ਨੂੰ ਕੋਈ ਬੱਚਾ ਕੋਈ ਹੁਣੇ ਇੱਥੋਂ ਗੱਡੀ ਕੋਈ ਪਾਸ ਹੁੰਦੀ ਹੁੰਦੀ ਨਾ, ਤੇ ਨਾਲ ਹੀ ਇਹਨੇ ਉਹ ਵੀ ਗੱਡੀ ਵੀ ਠੋਕਣੀ ਤੇ ਇਹਦੇ ਵਿੱਚ ਸਵਾਰੀਆਂ ਵੀ ਠੋਕਣੀਆਂ ਸੀ।
ਤੁਸੀਂ ਪੁਲਿਸ ਨੂੰ ਫੋਨ ਕੀਤਾ ਵੀ?
ਭਾਜੀ, ਮੈਂ 100 ਨੰਬਰ ਤੇ ਫੋਨ ਕੀਤਾ, ਮੈਨੂੰ ਅੱਧਾ ਘੰਟਾ ਹੋ ਗਿਆ ਫੋਨ ਕੀਤੇ ਨੂੰ, ਹਾਲੇ ਤੱਕ ਕੋਈ ਆਇਆ ਨਹੀਂ, ਹਲੇ ਪਹੁੰਚਿਆ ਨਹੀਂ ਆ।
ਮੁਲਾਜ਼ਮ ਹਲੇ ਤਾਈਂ ਪਹੁੰਚਿਆ?
ਨਹੀਂ ਪਹੁੰਚਿਆ ਜੀ।
फिर इधर मारी रेहड़ी में।
पहले हमारी किसमें मारा उसने?
कार में भी मारा, फिर ले आके हमारी रेहड़ी पे मारा, फिर हमारे बाँह में भी चोट लगी हल्की सी।
अभी क्या मांग क्या कर रहे हो?
हाँ जी।
क्या मांग कर रहे हो?
हमारा हर्जाना मिले जी।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸੁਖਦੇਵ ਆ।
ਭਾਜੀ, ਇੱਕ ਐਕਸੀਡੈਂਟ ਹੋਇਆ ਇੱਥੇ ਮਈਆ ਦਰਬਾਰ ਦੇ ਪੁਲ ਦੇ ਥੱਲੇ, ਕੀ ਸਾਰਾ ਮਾਮਲਾ?
ਮਾਮਲਾ ਇਦਾਂ ਜੀ, ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਆਪਣੇ ਇੱਕ ਆਟੋ ਚਾਲਕ ਸੀਗਾ, ਪਤਾ ਨਹੀਂ ਉਹ ਨਸ਼ੇ ਦੀ ਹਾਲਤ 'ਚ ਹੈ ਜਾਂ ਕਿੱਦਾਂ ਆ। ਪਹਿਲਾਂ ਉਹਨੇ ਗੱਡੀ ਮਾਰੀ ਆਪਣੇ ਉਹਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਮਾਰੀ ਆ। ਮੁੜ ਕੇ ਉਹ ਬੇਸੁੱਧ ਹੋ ਗਿਆ, ਇੱਕ ਰੇਹੜੀ ਲੱਗੀ ਆਪਣੀ ਇੱਥੇ ਟਿੱਕਿਆਂ ਦੀ, ਉਹਦੇ ਵਿੱਚ ਲਿਆ ਕੇ ਉਹਦੀ ਰੇਹੜੀ ਦੇ ਵਿੱਚ ਮਾਰੀ ਤੇ ਰੇਹੜੀ ਉਹਦੀ ਪਲਟ ਗਈ ਹੈ, ਨੁਕਸਾਨ ਉਹਦਾ ਕਾਫੀ ਹੋ ਗਿਆ ਜਿੱਦਾਂ। ਤੇ ਉਹ ਬੰਦਾ ਹੈ ਨਹੀਂ ਸੀ ਕੋਲ ਤੇ ਉਹਦੇ ਮਤਲਬ ਬਚਾਅ ਹੋ ਗਿਆ ਥੋੜਾ ਜਿਹਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਨਹੀਂ ਹੋਇਆ। ਤੇ ਆ ਗਰੀਬ ਬੰਦੇ ਦਾ ਮਤਲਬ ਇਹ ਆ ਵੀ ਥੋੜਾ ਜਿਹਾ ਇਹਦਾ ਜਿਹੜਾ ਹਰਜਾਨਾ ਆ, ਉਹਨੂੰ ਦਵਾਇਆ ਜਾਵੇ ਬਸ।
क्या नाम है तेरा?
मिंटू कुमार।
ये गाड़ी को टक्कर कैसे बजी?
कंट्रोल नहीं हुआ है।
क्या कंट्रोल नहीं हुआ?
गाड़ी मेरी वाली कंट्रोल नहीं हुआ।
अच्छा, तेरी गाड़ी कंट्रोल नहीं हुई?
हाँ जी।
नशा नुशा किया हुआ है?
कोई नशा नहीं किया।
हाँ, तो जो उसकी गाड़ी टूट गई है, उसका जिम्मेवार कौन है?
अब तो मैं ही हूँ।
हाँ।
मैं ही हूँ जिम्मेदार।
तो तेरे कुछ बाहर भी लगा है, चोट चूट लगी हुई है?
मेरे वाली गाड़ी चढ़ गई है।
जिसके तेरे ऊपर?
हाँ, मेरे ऊपर चढ़ गई है।
और जो रेड़ी को टक्कर बजी है, वो भी तेरे ऑटो से बजी है?
अब मैं नहीं देखा हूँ।
ਇਹਦੀ ਵੱਜੀ ਭਾਜੀ।